ਨਾ ਜੀ ਸੋਹਣ ਸਿੰਘ ਸਭਰਾ, ਏਕਤਾ ਉਗਰਾਹਾਂ ਜਥੇਬੰਦੀ ਦਾ ਮੈਂ ਬਲਾਕ ਪ੍ਰਧਾਨ ਹਾਂ ਜੀ।
ਅੱਜ ਕਿਹੜੇ ਵਿਸ਼ੇ ਤੇ ਇੱਥੇ ਇਕੱਠੇ ਹੋਏ ਹੋ?
ਅੱਜ ਜੀ ਵਿਸ਼ੇਸ਼ ਤੇ ਇਕੱਠੇ ਹੋਏ ਹਾਂ ਵੀ ਕਾਫੀ ਸਮਾਂ ਲੰਮਾ ਹੋ ਗਿਆ, ਪਿਛਲੇ ਸਾਲ ਇੱਥੋਂ ਬੰਨ੍ਹ ਟੁੱਟ ਗਿਆ ਸੀ ਤੇ ਬਹੁਤ ਜ਼ਿਆਦਾ ਨੁਕਸਾਨ ਹੋਇਆ ਸੀ, ਤੇ ਹੁਣ ਵੀ ਜਿਹੜਾ ਪਾਣੀ ਆਉਣ ਦਾ ਜਿਹੜਾ ਸਮਾਂ ਆ ਗਿਆ ਵਾ ਤੇ ਅਸੀਂ ਇੱਥੇ ਬੰਨ੍ਹ ਦੇ ਉੱਤੇ ਆਏ ਹਾਂ, ਇੱਥੇ ਜਿੱਥੇ ਚੌਂਤੀ ਤੇ ਪੈਂਤੀ ਬੁਰਜੀ ਆ, ਤੇ ਕੁਛ ਸਾਨੂੰ ਇਸ ਚੀਜ਼ ਦਾ ਪਤਾ ਲੱਗਾ ਵਾ ਵੀ ਉਧਰ ਕੁੱਤੀ ਵਾਲੇ ਬੰਨੇ ਜਿਹੜਾ ਵਾ ਉਧਰ ਪੱਥਰ ਲਾਉਣਾ ਸ਼ੁਰੂ ਕੀਤਾ। ਜਿੱਥੇ ਉਹਨਾਂ ਸ਼ੁਰੂ ਕੀਤਾ ਉਹਨਾਂ ਦਾ ਸਰਕਾਰ ਦਾ ਧੰਨਵਾਦ ਵੀ ਆ, ਤੇ ਨਾਲ ਅਸੀਂ ਇਹ ਦੱਸਣਾ ਹੈ ਵੀ ਇੱਥੇ ਚੌਂਤੀ ਪੈਂਤੀ ਬੁਰਜੀ ਤੇ ਸ਼ੁਰੂ ਕੀਤਾ ਜਾਵੇ। ਇੱਥੋਂ ਜੇ ਬੰਨ੍ਹ ਟੁੱਟਦਾ ਤੇ ਜ਼ਿਆਦਾ ਖਤਰਾ ਵਾ, ਉੱਥੋਂ ਦਰਿਆ ਪਿੱਛੇ ਆ, ਚਲੋ ਸੱਟ ਉੱਥੋਂ ਹੀ ਵੱਜਦੀ ਆ, ਉੱਥੇ ਬੰਨ੍ਹ ਜਿਹੜਾ ਪੱਥਰ ਲੱਗ ਜਾਣਾ ਵਧੀਆ ਗੱਲ ਆ, ਪਰ ਇੱਥੇ ਬਿਲਕੁਲ ਜਿਹੜਾ ਦਰਿਆ ਦਾ ਜਿਹੜਾ ਬੰਨ੍ਹ ਆ ਉਹਦੇ ਨਾਲ ਦਰਿਆ ਵਗਣ ਡਿਆ, ਥੋੜ੍ਹਾ ਬਹੁਤਾ ਪਾਣੀ ਆਉਣ ਦੇ ਨਾਲ ਨੁਕਸਾਨ ਹੋ ਸਕਦਾ ਵਾ। ਇਸ ਕਰਕੇ ਅਸੀਂ ਇਹ ਅੱਜ ਇੱਥੇ ਤਾਂ ਕਰਕੇ ਸਰਕਾਰ ਗਾੜੀ ਮੰਗ ਰੱਖਣਾ ਹੈ ਵੀ ਇੱਥੇ ਛੇਤੀ ਤੋਂ ਛੇਤੀ ਜਾਂ ਪੱਥਰ ਲਵਾ ਕੇ ਤੇ ਜਾਂ ਇੱਥੇ ਜਿਹੜਾ ਉਹ ਮਰੜਾ ਬੰਨਿਆ ਜਾਵੇ, ਜਿਹੜਾ ਇੱਥੋਂ ਦਰਿਆ ਪਿੱਛੇ ਹਟਦੇ, ਇੱਥੇ ਜ਼ਿਆਦਾ ਖਤਰਾ, ਅਗਲੇ ਬੰਨੇ ਥਾਂ ਬਹੁਤ ਨੀਵਾਂ ਜੀ। ਉਹਨਾਂ ਦੇ ਜੇ ਸਰਦਾਰ ਜੀ, ਮੈਂ ਤਾਂ ਕੱਲ੍ਹ ਵੀ ਤੁਹਾਨੂੰ ਦੱਸਿਆ ਵੀ ਮੀਂਹ ਪਿਆ, ਥੋੜ੍ਹੀ ਜਿਹੀ ਰਾਹਤ ਮਿਲੀ ਹੈ ਤੇ ਫਿਕਰ ਸਾਨੂੰ ਫੇਰ ਲੱਗਾ ਵੀ ਦਰਿਆ ਟੁੱਟ ਜਾਣਾ ਵਾ। ਜੇ ਹੁਣ ਮੀਂਹ ਨਹੀਂ ਪੈਂਦਾ ਤਾਂ ਅਸੀਂ ਸੁੱਕਦੇ ਹਾਂ, ਤੇ ਜੇ ਮੀਂਹ ਪੈਂਦਾ ਤਾਂ ਸਾਨੂੰ ਦਰਿਆ ਦਾ ਜਿਹੜਾ ਉਹ ਸਹਿਮ ਮਾਰੀ ਜਾਂਦਾ, ਪਤਾ ਨਹੀਂ ਕਿਹੜੇ ਵੇਲੇ ਦਰਿਆ ਟੁੱਟ ਕੇ ਬੰਨ੍ਹ ਟੁੱਟ ਕੇ ਤੇ ਕਿੱਧਰ ਨੂੰ ਪਾਣੀ ਚੱਲ ਜਾਣਾ ਵਾ। ਤੇ ਸਰਦਾਰ ਬਾਬਾ ਸਾਰਜ ਸਿੰਘ ਜੀ ਨੇ ਅੱਗੇ ਜਿਹੜੀ ਇੱਥੇ ਸੇਵਾ ਕੀਤੀ ਸੀ, ਇਹ ਇਹਨਾਂ ਦੀ ਦੇਣ ਆ ਵੀ ਆਪਾਂ ਚੱਲ ਕੇ ਫੇਰ ਖਬਰ ਪਾਈਏ, ਸਾਡੀ ਕੋਈ ਸੁਣਵਾਈ ਹੋ ਜਾਵੇ। ਤੇ ਅਸੀਂ ਫੇਰ ਇਹੋ ਬੇਨਤੀ ਕਰਦੇ ਹਾਂ ਵੀ ਇੱਥੇ ਚੌਂਤੀ ਤੇ ਪੈਂਤੀ ਬੁਰਜੀ ਦੇ ਕੋਲ ਜਿਹੜਾ ਉਹ ਪੱਕਾ ਕੀਤਾ ਜਾਵੇ, ਬੰਨ੍ਹ ਮਰੜੇ ਲਾਏ ਜਾਣ, ਬਹੁਤ ਹੀ ਜ਼ਿਆਦਾ ਇੱਥੋਂ ਨੁਕਸਾਨ ਹੋਣਾ ਹੈ ਵੱਡਾ। ਇਹ ਕਰਕੇ ਇਹ ਸਰਕਾਰ ਨੂੰ ਸਾਡੀ ਬੇਨਤੀ ਆ ਵੀ ਸਾਡੀ ਬੇਨਤੀ ਪ੍ਰਵਾਨ ਕੀਤੀ ਜਾਵੇ, ਪਹਿਲਾਂ ਪਹਿਲਾਂ ਬਾਰਿਸ਼ਾਂ ਤੋਂ ਜਿਹੜਾ ਇਹਨੂੰ ਇੱਥੋਂ ਪੱਕਾ ਕੀਤਾ ਜਾਵੇ, ਤੇ ਜੇ ਬੰਨ੍ਹ ਟੁੱਟਦਾ ਤੇ ਉਦੋਂ ਸਰਕਾਰ ਦੇ ਆਉਣ ਦਾ ਫਾਇਦਾ ਕੋਈ ਨਹੀਂਗਾ। ਅਸੀਂ ਹੁਣ ਸਾਲਾਂ ਬੱਧੀ ਦਾ ਆਖਣ ਡਏ ਵੀ ਸਰਕਾਰ ਆਵੇ ਇੱਥੇ, ਕਿਉਂਕਿ ਮੁੜ ਕੇ ਲੋਕਾਂ ਦੇ ਵਿੱਚ ਮਨ 'ਚ ਗੁੱਸਾ ਪੈ ਜਾਂਦਾ, ਤੇ ਇਹ ਤਾਂ ਹੀ ਹੈ ਵੀ ਉਦੋਂ ਪਹਿਲਾਂ ਪਹਿਲਾਂ ਪ੍ਰਬੰਧ ਕੀਤਾ ਜਾਵੇ। ਮੈਨੂੰ ਤਾਂ ਇਸ ਗੱਲ ਦਾ ਪਤਾ ਨਹੀਂ, ਵਿਆਹ ਦੇ ਵਾਅਦੇ ਵਾਅਦੇ ਰਹਿ ਜਾਂਦੇ ਤੇ ਮੈਨੂੰ ਤਾਂ ਅਜੇ ਪਤਾ ਨਹੀਂ ਕੋਈ ਕਰੋੜ ਕਿੱਥੇ ਮਿਲਿਆ, ਨਾ ਕਿਸੇ ਨੂੰ ਕੋਈ ਮੁਆਵਜ਼ਾ ਮਿਲਿਆ, ਜਾਂ ਸੈਂਟਰ ਨੂੰ ਮੁਆਵਜ਼ਾ ਆਇਆ ਥੋੜ੍ਹਾ ਸਤਾਹਠ ਸੌ ਰੁਪਈਆ ਜਿਹੜਾ ਉਹ ਮਿਲਿਆ ਵਾ, ਉਹ ਵੀ ਬਹੁਤਿਆਂ ਨੂੰ ਨਹੀਂ ਮਿਲਿਆ। ਤੇ ਚਲੋ ਭਗਵੰਤ ਮਾਨ ਨੇ ਆਖਿਆ ਬੱਕਰੀ ਦੇ ਦੇਵਾਂ, ਕੁਕੜੀ ਦੇ ਦੇਵਾਂਗੇ, ਅਜੇ ਤੇ ਮੈਨੂੰ ਲੱਗਦਾ ਵੀ ਕਿਸੇ ਦੀ ਬੱਕਰੀ ਕੁਕੜੀ ਮਰੀ ਨਹੀਂ, ਮਾਰੀ ਬੰਦੇ ਦੇ ਗਾਵਾਂ ਗੂਵਾਂ ਮੱਝਾਂ ਗਈਆਂ ਵਾ, ਉਹ ਹੁਣ ਕਿੱਥੋਂ ਦੇਵੇ? ਜਿਹੜੀ ਚੀਜ਼ ਦਾ ਉਹਨੇ ਵਾਅਦਾ ਕੀਤਾ ਉਹ ਮਰੀ ਨਹੀਂ ਜੀ। ਮੰਗ ਇਹੋ ਕਰਦੇ ਵੀ ਸਾਨੂੰ ਖਰਾਬੇ ਦਾ ਕੁਛ ਨਾ ਸ਼ੱਕ ਦੇ ਦਿੱਤਾ ਜਾਵੇ, ਸਾਡਾ ਇੱਥੋਂ ਜਿਹੜਾ ਬੰਨ੍ਹ ਆ ਇਹ ਪੱਕਾ ਕਰਾਇਆ ਜਾਵੇ, ਕਿਉਂਕਿ ਅਸੀਂ ਗਾਂਹ ਨਾ ਬਾਰ-ਬਾਰ ਡੁੱਬੀਏ ਯਾਰ। ਖਰਾਬਾ ਸਾਨੂੰ ਕਿੰਨਾ ਕੁ ਦੇ ਦੇਣੇ, ਸੱਤ ਹਜ਼ਾਰ ਰੁਪਏ ਦੇ ਲਵਾਈ ਵਾਲੇ ਲੈ ਲੈਂਦੇ, ਵਿੱਚ ਖਾਦ ਪੈ ਕੇ ਪਹਿਲਾਂ ਸ਼ੁਰੂ 'ਚ ਹੀ ਹੋ ਜਾਂਦਾ, ਸਾਨੂੰ ਇਹਨਾਂ ਕੀ ਦੇਣਾ ਤੇ ਨਾ ਇਹ ਦੇ ਸਕਦੇ ਆ, ਕਿਉਂ ਸਰਕਾਰ ਤੇ ਅੱਗੇ ਕਰਜ਼ਾਈ ਆ। ਪਰ ਉਹ ਖਰਚਾ ਜਿਹੜਾ ਸਾਡਾ ਇੱਥੇ ਬੰਨ੍ਹ ਦੇ ਉੱਤੇ ਮਰੜੇ ਬੱਧੇ ਜਾਣ ਤੇ ਜਿਹੜਾ ਸਾਡਾ ਗਾਂਹ ਰੁੜੇ ਨਾ, ਸਾਡੇ ਨਾਲ ਵੀ ਪਿਆਰ ਬਣਿਆ ਰਹੇ, ਸਰਕਾਰ ਦਾ ਵੀ ਪਿਆਰ ਬਣਿਆ ਰਹੇ, ਤੇ ਅਸੀਂ ਵੀ ਕਿਤੇ ਆਖੀਏ ਵੀ ਚਲੋ ਸਾ ਚੰਗਾ ਕੰਮ ਕਰਕੇ ਗਈ ਸਰਕਾਰ, ਵਧੀਆ ਗੱਲ ਆ।
ਕਿਹੜੇ ਵਿਸ਼ੇ ਤੇ ਇਕੱਠੇ ਹੋਏ ਇੱਥੇ?
ਅਸੀਂ ਇਸੇ ਵਿਸ਼ੇ 'ਤੇ ਇਕੱਠੇ ਹੋਏ ਹਾਂ ਵੀ ਜਿਵੇਂ ਪਿਛਲੇ ਸਾਲ ਜਿਹੜਾ ਬੰਨ੍ਹ ਨੇ ਸਾਨੂੰ ਜਿਹੜੀ ਬੜੀ ਦਿੱਕਤ ਆਈ ਜਦੋਂ ਬੰਨ੍ਹ ਟੁੱਟ ਗਿਆ ਅਤੇ ਲੋਕਾਂ ਦੇ ਘਰ ਵੀ ਢਹਿ ਗਏ ਅਤੇ ਮਾਲ ਡੰਗਰ ਦਾ ਵੀ ਲੋਕਾਂ ਦਾ ਨੁਕਸਾਨ ਹੋਇਆ, ਬੇਘਰ ਹੋਏ ਆ। ਪਹਿਲਾਂ ਅਠਾਸੀ ਨੇ ਕੀਤੇ ਸੀ ਅਤੇ ਅੱਜ ਤੱਕ ਅਠਾਸੀ ਦੀ ਜਿਹੜੀ ਮਾਰ ਜੋ ਉਹਨਾਂ ਲੋਕਾਂ ਨੂੰ ਪਈ ਉਹ ਕਾਮਯਾਬ ਨਹੀਂ ਹੋਈ, ਬੇਘਰ ਲੋਕ ਹੋਏ ਨੇ। ਅਤੇ ਜਿਹੜਾ ਇਹ ਬੰਨ੍ਹ ਟੁੱਟ ਗਿਆ ਇਹਨੇ ਵੀ ਲੋਕਾਂ ਦਾ ਨੁਕਸਾਨ ਕੀਤਾ।
ਤੇ ਮੈਂ ਸਭ ਤੋਂ ਪਹਿਲਾਂ ਉਹ ਇਲਾਕੇ ਦਾ ਸਭੀ ਪੂਰੇ ਪੰਜਾਬ ਦਾ, ਦੁਨੀਆ ਭਰ ਦਾ ਮੈਂ ਧੰਨਵਾਦ ਕਰਦਾ ਜਿਹੜੇ ਭਰਾਵਾਂ ਨੇ ਸਾਡੇ ਉਸ ਵੇਲੇ ਬੰਨ੍ਹ ਦੀ ਵੇਲੇ ਬਾਂਹ ਫੜੀ ਤੇ ਬੜੇ ਜ਼ੋਰਾਂ ਦੇ ਨਾਲ ਸਾਡੇ ਨਾਲ ਜਿੱਥੇ ਸਰਕਾਰ ਨੇ ਕੰਮ ਕੀਤਾ ਉੱਥੇ ਲੋਕਾਂ ਨੇ ਤੋੜੇ ਲਾ ਲਾ ਕੇ ਤੇ ਬਾਂਹ ਫੜੀ ਲੋਕਾਂ ਨੇ। ਤੇ ਹੁਣ ਸਮਾਂ ਜਿਹੜਾ ਉਹ ਪਾਣੀ ਦਾ ਫੇਰ ਆ ਗਿਆ। ਮੈਂ ਅਫਸਰਸ਼ਾਹੀ ਨੂੰ ਵੀ ਇਹ ਗੱਲ ਆਖਣਾ ਵੀ ਜਿਵੇਂ ਧਾਲੀਵਾਲ ਨੇ ਇਹ ਗੱਲ ਆਖੀ ਨਾ, ਮੈਂ ਬਾਨਵੇਂ ਐਮਐਲਏਆਂ ਦੇ ਵਿੱਚ ਪਹਿਲੀ ਵਾਰੀ ਮੈਂ ਧਾਲੀਵਾਲ ਦਾ, ਮੈਂ ਸਰਕਾਰ ਦਾ ਕੋਈ ਦੋਖੀ ਨਹੀਂ ਗਾ, ਧੰਨਵਾਦ ਕਰਦਾ। ਜਿਵੇਂ ਉਹਨਾਂ ਨੇ ਆਖਿਆ ਨਾ ਵੀ ਗਰਾਊਂਡ ਲੈਵਲ 'ਤੇ ਆਪਾਂ ਜਾ ਕੇ ਕੰਮ ਕਰੀਏ, ਤੇ ਵੀ ਗਰਾਊਂਡ ਲੈਵਲ 'ਤੇ ਜਿਹੜਾ ਕੰਮ ਕੀਤਾ ਵੀ ਕੀ ਹੋ ਰਿਹਾ ਕੀ ਨਹੀਂ ਹੋ ਰਿਹਾ। ਇੱਥੇ ਜਦੋਂ ਬੰਨ੍ਹ ਟੁੱਟਣ 'ਤੇ ਆ ਗਿਆ, ਅਫਸਰਸ਼ਾਹੀ ਸਾਰੀ ਇੱਥੇ ਆ ਜਾਣੀ ਆ, ਡੀ ਸੀ ਨੇ ਇੱਥੇ ਮਿੰਟ ਮਿੰਟ 'ਤੇ ਗੇੜੇ ਮਾਰੀ ਜਾਣੇ ਬੰਨ੍ਹ ਦੇ ਉੱਤੇ। ਤੇ ਹੁਣ ਜਿਹੜਾ ਉਪਰਾਲਾ ਵਾ ਨਾ, ਇਹ ਬੰਨ੍ਹ ਟੁੱਟਣ ਤੋਂ ਪਹਿਲਾਂ ਪਹਿਲਾਂ ਅਸੀਂ ਵੱਧ ਤੋਂ ਵੱਧ ਕਰ ਲਈਏ। ਜਿਵੇਂ ਉੱਧਰਲੇ ਬੰਨੇ ਚੜ੍ਹਦੇ ਬੰਨੇ ਪੱਥਰ ਲੱਗਦਾ ਨਾ, ਇਹ ਲਹਿੰਦੇ ਬੰਨੇ ਵੀ ਜੇ ਡੱਲੇਕਾਂ ਦਾ ਮਰੜਾ ਵਾ, ਇਹ ਚੌਂਤੀ ਤੇ ਪੈਂਤੀ ਜਿਹੜੀ ਬੁਰਜੀ ਆ ਨਾ, ਇਹਦੇ ਲਾਗੇ ਜਿਹੜਾ ਜ਼ਿਆਦਾ ਖਤਰਾ। ਇੱਥੇ ਪਹਿਲਾਂ ਸਭ ਤੋਂ ਬੰਨ੍ਹ ਇੱਥੋਂ ਟੁੱਟਣ ਲੱਗਾ ਸੀ, ਇਹ ਅਸੀਂ ਰਾਤ ਝਾਕ ਝਾਕ ਕੇ ਇੱਥੇ ਲੋਕਾਂ ਨੇ ਬੰਨ੍ਹ ਬਚਾਇਆ, ਬੜਾ ਖਪਾ ਕੀਤਾ। ਤੇ ਇਹ ਜਿਹੜਾ ਖਪਾ ਵਾ ਪਹਿਲਾਂ ਵੀ ਬੜਾ ਪਿਆ ਵਾ ਇਹ ਜਨਤਾ ਨੂੰ। ਤੇ ਹੁਣ ਜਿਹੜਾ ਸਰਕਾਰ ਦੇ ਕੋਲੇ ਸਮਾਂ ਹੈਗਾ ਅਜੇ ਦੋ ਮਹੀਨੇ ਮਹੀਨਾ ਜਦੋਂ ਜਿੰਨਾ ਹੈਗਾ, ਤੇ ਪੂਰੀ ਜਿਹੜੀ ਤਾਕਤ ਆ ਇੱਥੇ ਪੰਜਾਬ ਦੀ ਵਾਲੇ ਝੋਕੀ ਜਾਵੇ ਤੇ ਸਾਡੇ ਜਿਹੜਾ ਸਭਰਾ ਪਿੰਡ ਇਹਦੀਆਂ ਪੈਲੀਆਂ ਬਚ ਸਕਦੀਆਂ। ਤੇ ਜੇ ਇਥੋਂ ਨਿਗੇਲੀ ਕਰ ਗਈ ਸਰਕਾਰ ਤੇ ਸਾਤੋਂ ਇਹਦੀ ਮਾਰ ਝੱਲੀ ਨਹੀਂ ਜਾਣੀ। ਅਸੀਂ ਖਰਾਬੇ ਕੀ ਕਰਨੇ ਜਦੋਂ ਜਾਇਦਾਦਾਂ ਹੀ ਸਾਡੀਆਂ ਖਰਾਬ ਹੋ ਗਈਆਂ। ਆਮ ਤਾਂ ਜੰਮਿਆ ਹੀ ਮੁਸ਼ਕਲਾਂ ਦੇ ਵਿੱਚ ਆ, ਤੇ ਸਾਨੂੰ ਤਾਂ ਚੌਵੀ ਘੰਟੇ ਮੁਸ਼ਕਲਾਂ ਰਹਿੰਦੀਆਂ। ਆਹ ਵੀ ਇੱਕ ਬੜਾ ਵਧੀਆ ਸਾਡੇ ਮਹਿਕਮੇ ਨੇ ਕੰਮ ਕੀਤਾ ਵਾ, ਜਿਹੜੇ ਕਿਸਾਨ ਆਪਣੇ ਹੈਗੇ ਆ, ਕੀ ਇਹਨੂੰ ਆਂਦੇ ਆਂਦੇ ਆ, ਮੇਰੇ ਮੂੰਹ ਗਾੜੀ ਫਿਰਦਾ ਵੀਰ ਮੇਰੇ ਨਹੀਂ ਕੀ ਇਹਨੂੰ ਮੇਰੇ ਯਾਰ, ਸਭ ਤੋਂ ਵੱਡੀ ਜੰਗਲਾਤ ਮਹਿਕਮੇ ਸਾਨੂੰ ਦੇਣਾ ਵੀ ਸਾਡੇ ਮੱਥੇ ਲਾਈ ਇਹਨਾਂ ਪਹਾੜੀ ਕਿੱਕਰ।
ਨਰੇਗਾ ਵਾਲੇ।
ਅਸੀਂ ਮੋਟਰਸਾਈਕਲ ਤੇ ਗੇੜਾ ਮਾਰਨ ਜਾਂਦੇ ਹਾਂ, ਆਪਦੀ ਪਾਲੀ ਹੁੰਦੇ ਪੈਂਚਰ ਸਾਨੂੰ ਸਭਰਾਵਾਂ ਵਿੱਚ ਲਿਆ ਕੇ ਲਾਉਣਾ ਪੈਂਦਾ। ਸਾਡੀ ਸਭ ਤੋਂ ਵੱਡੀ ਗੱਲ ਮੁਸ਼ਕਲ ਸਾਨੂੰ ਨਾਲ ਨਾਲ ਜਿੱਥੇ ਦਰਿਆ ਮਾਰਿਆ ਨਾ, ਉੱਥੇ ਸਾਨੂੰ ਪਹਾੜੀ ਕਿੱਕਰਾਂ ਮਾਰੀਆਂ ਵਾ ਵੀ ਇੱਥੇ ਕੋਈ ਵਧੀਆ ਰੁੱਖ ਨਹੀਂ ਲੱਗਾ, ਵੀ ਗੰਦੇ ਰੁੱਖ ਲਾ ਕੇ ਤੇ ਸਾਡੇ ਮੱਥੇ ਜਿਹੜੇ ਆ ਕਿੰਨੀਆਂ ਕਿੰਨੀਆਂ ਸਾਡੀਆਂ ਫਸਲਾਂ ਖਰਾਬ ਕੀਤੀਆਂ ਕੀਤੀਆਂ ਜਾਂਦੀਆਂ। ਤੇ ਮੇਰੀ ਅਪੀਲ ਅਫਸਰਸ਼ਾਹੀ ਨੂੰ, ਮੇਰੀ ਇਹ ਇਲਾਕੇ ਦੇ ਮੰਤਰੀ ਨੂੰ ਵੀ ਇਹ ਗੱਲ ਆ ਵੀ ਵੋਟਾਂ ਤੈਨੂੰ ਆਉਣ ਵਾਲੇ ਸਮੇਂ 'ਚ ਫੇਰ ਮਿਲਣੀਆਂ ਈ, ਆਖੀ ਤੂੰ ਇਹ ਖਰਬਾ ਬੋਲਦਾ, ਜੇ ਬੰਨ ਬਚਿਆ ਰਿਹਾ ਨਹੀਂ ਤੇ ਜਿਸ ਤਰ੍ਹਾਂ ਤੂੰ ਅੱਖ ਮੀਟ ਛੱਡੀ ਤੇ ਇਸ ਇਲਾਕੇ ਨੇ ਵੀ ਅੱਖ ਮਟੀਰ ਲੈਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।